ਬੰਦਾ ਮੇਰੇ ਨਾਲ ਬੈਠਾ, ਮੈਂ ਕਿਹਾ ਸ਼ਾਇਦ ਇਹਦਾ ਹੀ ਕੋਈ ਪ੍ਰੈਸ਼ਰ ਪੈ ਜੇ, ਪਰ ਤੁਸੀਂ ਸਰ ਧਿਆਨ ਹੀ ਨਹੀਂ ਦਿੰਦੇ।
ਵਾਹਿਗੁਰੂ, ਨਾ ਨਾ।
ਕਰ ਦਿਆ ਕਰੋ ਕਿਰਪਾ।
ਤੁਹਾਡਾ ਨੰਬਰ ਪਹਿਲਾ ਹੈ ਜੀ, ਪਹਿਲਾ।
Thank you sir.
ਜੀ ਜੀ।
ਸਪੀਕਰ ਸਾਹਿਬ, ਜਿਹੜਾ ਸਾਡੇ ਮੈਂਬਰ ਸਾਹਿਬ ਨੇ ਅੱਜ ਕੁਐਸਚਨ ਲਾਇਆ ਸੀਗਾ ਔਰ ਮੰਤਰੀ ਸਾਹਿਬ ਨੇ ਨਾਂਹ ਦੇ ਵਿੱਚ ਉਹਨਾਂ ਦਾ ਜੋ ਜਵਾਬ ਦਿੱਤਾ, ਸਪੀਕਰ ਸਾਹਿਬ, ਮੈਂ ਤੁਹਾਡੇ ਧਿਆਨ ਚ ਲਿਆਉਣਾ ਚਾਹੁੰਦਾ ਕਿ ਨਸ਼ੇ ਦੀ ਚਪੇਟ ਦੇ ਵਿੱਚ ਆ ਕੇ ਕਈ ਮਾਵਾਂ ਦੇ ਪੁੱਤ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਸਰਿੰਜਾਂ ਲਾਉਂਦੇ ਹੋਏ ਬਾਹਾਂ ਦੇ ਵਿੱਚ ਟੀਕੇ ਰਹਿ ਗਏ, ਰੂੜੀਆਂ ਤੇ ਪਏ ਮਾਵਾਂ ਧਾਹਾਂ ਮਾਰਦੀਆਂ ਰਹੀਆਂ। ਮੈਂ ਇੱਕ ਬੇਨਤੀ ਕਰਾਂਗਾ ਸਪੀਕਰ ਸਾਹਿਬ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਨੇ ਬਣਾਈ ਆ, ਉਦੋਂ ਡਾਕਟਰ ਧਰਮਵੀਰ ਗਾਂਧੀ ਜਦੋਂ ਲੋਕ ਸਭਾ ਦਿੱਲੀ ਦੇ ਵਿੱਚ ਗਏ ਤਾਂ ਉਹਨਾਂ ਨੇ ਵੀ ਪੰਜਾਬ ਦੇ ਪ੍ਰਤੀ ਮੁੱਦਾ ਚੱਕਿਆ ਸੀਗਾ ਕਿ ਪੋਸਤ ਦੀ ਖੇਤੀ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਸ਼ੁਰੂ ਹੋਣੀ ਚਾਹੀਦੀ ਹੈ। ਸੋ ਅਸੀਂ ਸਾਰੇ ਜਿੰਨੇ ਵੀ ਮੈਂਬਰ ਸਾਹਿਬ ਆ, ਇਸ ਹੱਕ ਦੇ ਵਿੱਚ ਹੈਗੇ ਆ। ਤੁਸੀਂ ਅੰਕੜੇ ਕੱਢ ਕੇ ਦੇਖ ਲਓ, ਐਮਪੀ ਦੇ ਵਿੱਚ ਪੋਸਤ ਦੀ ਸ਼ੁਰੂਆਤ ਕੀਤੀ ਗਈ ਸਰਕਾਰ ਵੱਲੋਂ, ਉੱਥੇ ਠੇਕੇ ਖੋਲ੍ਹੇ ਗਏ। ਰਾਜਸਥਾਨ ਦੇ ਵਿੱਚ ਵੀ ਇਸੇ ਤਰ੍ਹਾਂ ਹੋਇਆ, ਹਿਮਾਚਲ ਵੀ ਸ਼ੁਰੂਆਤ ਕਰ ਰਿਹਾ, ਥਾਈਲੈਂਡ ਦੇ ਵਿੱਚ ਵੀ ਸ਼ੁਰੂਆਤ ਕਰ ਦਿੱਤੀ ਗਈ ਹੈ। ਮੈਂ ਚਾਹੁੰਦਾ ਸਪੀਕਰ ਸਾਹਿਬ, ਪੰਜਾਬ ਦੇ ਵਿੱਚ ਵੀ ਪੋਸਤ ਦੀ ਖੇਤੀ ਸ਼ੁਰੂਆਤ ਕੀ ਸ਼ੁਰੂਆਤ ਉਹਦੀ ਕੀਤੀ ਜਾਵੇ। ਡਾਕਟਰ ਸਾਹਿਬ ਬੈਠੇ ਨੇ, ਇਹਨਾਂ ਤੋਂ ਰਾਏ ਲਈ ਜਾਵੇ ਕਿ ਮੈਡੀਸਨਾਂ ਦੇ ਵਿੱਚ ਵੀ ਕਿੰਨਾ ਜਿਹੜਾ ਨਸ਼ਾ ਹੈ ਇਹਦਾ ਪੋਸਤ ਦਾ ਹੈ ਜਾਂ ਅਫੀਮ ਦਾ ਹੈ, ਕਿੰਨਾ ਮੈਡੀਸਨਾਂ ਦੇ ਵਿੱਚ ਵੀ ਜਿਹੜਾ ਉਹ ਵਰਤਿਆ ਜਾਂਦਾ ਹੈ। ਸੋ ਪੰਜਾਬ ਦਾ ਜਿਹੜਾ ਪੰਜਾਬ ਦਾ ਕਿਸਾਨ ਵੀ ਬਚੇਗਾ ਤੇ ਪੰਜਾਬ ਦੀ ਨੌਜਵਾਨੀ ਵੀ ਬਚੇਗੀ। ਭੁੱਕੀ ਅਫੀਮ ਦੇ ਨਾਲ ਅਜੇ ਤੱਕ ਕੋਈ ਬੰਦਾ ਨਹੀਂ ਮਰਿਆ, ਇਹ ਤੁਸੀਂ ਰਿਕਾਰਡ ਕਢਾ ਕੇ ਦੇਖ ਲਓ।
ਗੁਰਪ੍ਰੀਤ ਸਿੰਘ ਗੋਗੀ ਜੀ।